AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਲਾਈਵ ਹੋਏ ਹਾਂ ਅਸੀਂ ਮੀਰਾ ਸਾਹਿਬ ਦੇ ਵਿੱਚੋਂ, ਮੀਰਾ ਸਾਹਿਬ ਦੇ ਬਾਜ਼ਾਰ ਤੋਂ ਆਰਐਸਪੁਰਾ ਵੱਲ ਜਾਂਦੇ ਹੋਏ ਜੋ ਫਲਾਈਓਵਰ ਹੈ ਰਿੰਗ ਰੋਡ ਦਾ, ਉਹਦੇ ਥੱਲੇ ਅਸੀਂ ਖੜੇ ਹਾਂ। ਔਰ ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਜੋ ਕਿਸਾਨ ਹਨ ਉਹ ਖੜੇ ਹਨ ਔਰ ਉਹਨਾਂ ਦੀ ਪਰੇਸ਼ਾਨੀ ਕਿ ਪਿਛਲੇ ਇੱਕ ਸੌ ਚਾਰ ਦਿਨਾਂ ਤੋਂ ਇਹ ਇੱਥੇ ਧਰਨੇ ਤੇ ਬੈਠੇ ਹੋਏ ਹਨ। ਮੈਂ ਕਹਾਂਗਾ ਵੀਰ ਨੂੰ ਕਿ ਇਹ ਦਿਖਾ ਦਿਓ ਕਿਵੇਂ ਇਹਨਾਂ ਨੇ ਬੈਨਰ ਲਗਾਏ ਹੋਏ ਹਨ ਸਰਕਾਰ ਦੇ ਖਿਲਾਫ, ਜੰਮੂ ਕਸ਼ਮੀਰ ਪੁਲਿਸ ਦੇ ਖਿਲਾਫ, ਰੈਵਨਿਊ ਡਿਪਾਰਟਮੈਂਟ ਦੇ ਖਿਲਾਫ ਅਤੇ ਸਰਕਾਰ ਨੇ ਸਰਕਾਰ ਜਿਹੜੀ ਹੈ ਉਹ ਕਹਿ ਰਹੇ ਨੇ ਕਿ ਜ਼ੁਲਮ ਕਰ ਰਹੀ ਹੈ। ਕਿਸ ਤਰੀਕੇ ਦਾ ਜ਼ੁਲਮ ਕਰ ਰਹੀ ਹੈ, ਕਿਉਂ ਜ਼ੁਲਮ ਕਰ ਰਹੀ ਹੈ? ਅੱਜ ਇੱਕ ਸੌ ਚਾਰ ਦਿਨ ਹੋ ਗਏ ਨੇ ਇਹਨਾਂ ਨੂੰ ਇੱਥੇ ਬੈਠੇ ਹੋਏ। ਇਹਨਾਂ ਦੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ। ਅੱਜ ਕੈਂਡਲ ਮਾਰਚ ਜਿਹੜੀ ਹੈ ਉਹ ਜਗਾ ਕੇ, ਕੈਂਡਲਸ ਜਗਾ ਕੇ, ਮੋਮਬੱਤੀਆਂ ਜਗਾ ਕੇ, ਰੋਸ਼ਨੀ ਕਰਕੇ ਜਿਹੜਾ ਹੈ ਉਹ ਇਹਨਾਂ ਨੇ ਅਹ, ਆਪਣਾ ਪ੍ਰਦਰਸ਼ਨ ਜਿਹੜਾ ਹੈ ਇਸ ਵੇਲੇ ਸ਼ੁਰੂ ਕੀਤਾ ਹੈ ਔਰ ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕੀ ਕਹਿਣਾ ਚਾਹੁੰਦੇ ਹਨ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਅਹ, ਕੀ ਮਸਲਾ ਹੈ ਤੁਹਾਡਾ ਸਾਰਾ ਇਸ ਵੇਲੇ ਤੱਕ ਦਾ?
ਸਰ, ਅਸੀਂ ਪੰਜ ਸੁਲਤਾਨ ਦੇ ਕਿਸਾਨ ਆ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਕੁਮਾਰ ਹੈ, ਸਨ ਆਫ ਗਿਰਧਾਰੀ ਲਾਲ ਜਨੀ ਹੈ।
ਜੀ, ਜੀ।
ਮੈਂ ਇੱਕ ਇੱਕ ਛੋਟੇ ਕਿਸਾਨ ਦਾ ਬੇਟਾ ਆ।
ਜੀ।
ਲੇਕਿਨ ਸਾਡੇ ਨਾਲ ਸਰਕਾਰਾਂ ਧੋਖੇ ਧੋਖਾ ਕੀਤਾ ਆ। ਅਸੀਂ ਸੰਤਾਲੀ ਤੋਂ ਪਹਿਲਾਂ ਰਹਿ ਰਹੇ ਹਾਂ, ਜ਼ਮੀਨ ਮਹਾਰਾਜਾ ਹਰੀ ਸਿੰਘ ਦੀ ਹੈ, ਅਸੀਂ ਉਹਨੂੰ ਗੱਲਾਂ ਦਿੰਦੇ ਹਾਂ, ਅਸੀਂ ਮਾਲਕ ਉਹਦੇ ਤਹਿਤ ਮਾਲਕ ਹਾਂ। ਸਾਨੂੰ ਸ਼ੇਖ ਨੇ ਜਿਹੜਾ ਸਤਵੰਜਾ ਦੇ ਵਿੱਚ ਜਿਹੜਾ ਹੱਕ ਦਿੱਤਾ, ਮਾਲਕ ਨੇ ਹੱਕ ਦਿੱਤਾ, ਜਗੀਰਾਂ ਤੋੜੀਆਂ, ਅਸੀਂ ਮਾਲਕ ਹਾਂ। ਅੱਜ ਜਿਹੜਾ ਇਹ ਸਾਡੇ ਜਿਹੜੇ ਨਾ ਇਹ ਨਵੀਂ ਸਰਕਾਰ ਜਿਹੜੀ ਆਈ ਦੀ ਹੈ, ਸਾਡੀ ਸਰਕਾਰ ਕਹਿੰਦੀ ਕਿ ਜ਼ਮੀਨ ਸਟੇਟ ਲੈਂਡ ਹੈ। ਅਸੀਂ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਹਾਂ, ਜ਼ਮੀਨ ਸਟੇਟ ਲੈਂਡ ਹੈ, ਇਹ ਲੋਕ ਕਿਹੜੀ ਸਟੇਟ ਦੇ ਨੇ? ਅਗਰ ਜ਼ਮੀਨ ਸਟੇਟ ਲੈਂਡ ਹੈ, ਇਹ ਕਿਸ ਸਟੇਟ ਦੇ ਲੋਕ ਨੇ? ਇਹਨਾਂ ਨੂੰ ਉਹ ਸਟੇਟ ਛੱਡ ਦਿਓ ਤੇ ਜ਼ਮੀਨ ਲੈ ਲਓ।
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਧਰਨੇ ਤੇ ਬੈਠੇ?
ਸਾਨੂੰ ਇੱਕ ਸੌ ਚਾਰ ਦਿਨ ਹੋ ਗਏ, ਸਰਕਾਰ ਦੀ ਤਰਫ ਤੋਂ ਕੋਈ ਇੱਧਰ ਸ਼ਾਸਨ ਨਹੀਂ ਆਇਆ ਸਾਨੂੰ ਜੀ। ਲੇਕਿਨ ਸਰਕਾਰ ਕੀ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਐਸਡੀਐਮ ਨੂੰ ਔਰ ਤਹਿਸੀਲਦਾਰ ਨੂੰ, ਵੱਡੇ ਵੱਡੇ ਅਫਸਰਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਤੁਹਾਡਾ ਅਗਰ ਇੱਕ ਬੰਦਾ ਛੁੱਟੀ ਤੇ ਰਹਿੰਦਾ, ਤੁਹਾਡਾ ਪਰਿਵਾਰ ਕਿੱਥੋਂ ਖਾਂਦਾ? ਅਸੀਂ ਇੱਕ ਸੌ ਚਾਰ ਦਿਨ ਹੋ ਗਏ, ਸਾਡੇ ਪਰਿਵਾਰ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਨੇ? ਤੁਹਾਨੂੰ ਉਸ ਤੋਂ ਤਰਸ ਨਹੀਂ ਆਇਆ?
ਤੁਸੀਂ ਜੰਮੂ ਕਸ਼ਮੀਰ ਪੁਲਿਸ ਮੁਰਦਾਬਾਦ ਲਿਖਿਆ, ਕਿਉਂ?
ਇਹ ਅਸੀਂ ਇਸ ਵਾਸਤੇ ਲਿਖਿਆ ਕਿ ਜੰਮੂ ਕਸ਼ਮੀਰ ਦਾ ਕੋਈ ਰੋਲ ਨਹੀਂ ਮੰਨਦਾ। ਜੰਮੂ ਕਸ਼ਮੀਰ ਨੇ ਜਬਰਨ ਸਾਡੀ ਜ਼ਮੀਨਾਂ 'ਚ ਬੋਰਡ ਲਾਏ ਨੇ ਜ਼ੋਰ ਜ਼ਬਰਦਸਤੀ ਨਾਲ। ਇਸ ਵਾਸਤੇ ਜੰਮੂ ਕਸ਼ਮੀਰ ਤੇ ਮੁਰਦਾਬਾਦ ਲਿਖਿਆ। ਕਿਉਂ? ਕੋਈ ਗੱਲ ਕਰਨੀ ਹੈ ਰੈਵਨਿਊ ਡਿਪਾਰਟਮੈਂਟ ਕਰ ਸਕਦਾ ਹੈ, ਇਹ ਰੈਵਨਿਊ ਡਿਪਾਰਟਮੈਂਟ ਕੋਲ ਲੈਣਾ, ਸਾਡੇ ਕੋਲ ਜ਼ਬਰਦਸਤੀ।
ਤੁਸੀਂ ਰੈਵਨਿਊ ਡਿਪਾਰਟਮੈਂਟ ਦੇ ਖਿਲਾਫ ਵੀ ਜਿਹੜਾ ਲਿਖ ਕੇ ਲਾਇਆ ਹੋਇਆ ਹੈ, ਤੇ ਰੈਵਨਿਊ ਦੇ ਨਾਲ ਕੀ ਪਰੇਸ਼ਾਨੀ ਹੈਗੀ?
ਹਾਂਜੀ, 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 ਹਾਂਜੀ। ਰੈਵਨਿਊ ਡਿਪਾਰਟਮੈਂਟ ਨੂੰ ਆਖਣ ਦੇ ਬਸ ਸਾਡੇ ਨਾਲ ਗੱਲ ਕਰੋ, ਸਾਡੀ ਜ਼ਮੀਨ ਹੈ, ਅਗਰ ਅੱਧੀ ਜ਼ਮੀਨ ਇੰਤਕਾਲ ਹੈ, ਅੱਧੀ ਤੁਸੀਂ ਨਹੀਂ ਕੀਤੀ।
ਹੂੰ। ਇੰਤਕਾਲ ਤੋੜੇ।
ਅਗਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਸੀਂ ਜ਼ਮੀਨ ਇੰਤਕਾਲ ਕਰ ਰਹੇ ਹੋ, ਉਹਦੇ ਵਿੱਚ ਯਾਨੀ ਬਾਈ ਦੇ ਵਿੱਚ ਮੁਆਵਜ਼ਾ ਦੇਣ ਦੇ ਹੋ, ਉਹ ਵੀ ਇਸੇ ਪਿੰਡ ਦੀ ਜ਼ਮੀਨ ਹੈ। ਅਗਰ ਉਸ ਜ਼ਮੀਨ ਦਾ ਹੱਕ ਹੈ ਤਾਂ ਸਾਡਾ ਹੱਕ ਕਿਉਂ ਨਹੀਂ? ਇਹ ਨਾਲ ਮੰਦਿਰ ਬਣਿਆ, ਇਹ ਦੇਖ ਸਕਦੇ ਮੰਦਿਰ ਬਣਿਆ, ਫੈਕਟਰੀ ਜ਼ਮੀਨ ਕੱਟੀ ਹੈ, ਰੇਲਵੇ ਸਟੇਸ਼ਨ ਦੀ ਜ਼ਮੀਨ ਕੱਟੀ ਹੈ। ਉਹਦੇ ਦੋ ਕਨਾਲ ਦਾ ਪਲਾਟ ਜਿਹੜਾ ਨਾਇਬ ਤਹਿਸੀਲਦਾਰ ਦਾ ਕੱਟਿਆ ਗਿਆ, ਉਹਦੇ ਵਿੱਚ ਉੱਥੇ ਤ- ਕੀ ਕਰਨ ਤਹਿਸੀਲਦਾਰ ਵਗੈਰਾ, ਐਸਡੀਐਮ ਵਗੈਰਾ ਉੱਥੇ ਕਿੱਥੇ ਅੱਖਾਂ ਉਹਨਾਂ ਦੀ ਕਿੱਥੇ ਹੀ ਹਨ।
ਹੂੰ।
ਉਹਨਾਂ ਸੋਚਣਾ ਚਾਹੀਦਾ ਪਹਿਲਾਂ, ਦੇਖੋ ਇਹਨਾਂ ਦਾ ਮਸਲਾ ਕੀ ਹੈ। ਅਗਰ ਸਰਕਾਰੀ ਜ਼ਮੀਨ, ਰੇਲਵੇ ਜ਼ਮੀਨ ਵੇਚ ਸਕਦੇ ਨੇ ਤੇ ਮਹਾਰਾਜ ਅਸੀਂ ਤਾਂ ਸੌ ਸਾਲ ਦੇ ਬੈਠੇ ਆਂ, ਅਸੀਂ ਕਿੱਥੇ ਜਾਵਾਂਗੇ?
ਅਸੀਂ ਆਪਣਾ ਹੱਕ ਲੈ ਕੇ ਜਾਣਾ, ਚਾਹੇ ਇਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਏ, ਕਿਸੇ ਹੱਦ ਤੱਕ ਕੁਰਬਾਨੀਆਂ ਵੀ ਦੇਣਾ ਪੈਣਾ, ਅਸੀਂ ਕੁਰਬਾਨੀ ਦੇਣ ਨੂੰ ਤਿਆਰ ਹਾਂ। ਅਸੀਂ ਆਪਣੀ ਜ਼ਮੀਨ ਜਿਹੜੀ ਲੈਣੀ।
ਕੋਈ ਕਿਸਾਨ ਜਥੇਬੰਦੀਆਂ ਜਿਹੜੀਆਂ ਜੰਮੂ ਕਸ਼ਮੀਰ ਦੀਆਂ ਜਾਂ ਹੋਰ ਕਿਤੇ ਦੀਆਂ, ਉਹਨਾਂ ਨੇ ਤੁਹਾਡਾ ਕੋਈ ਸਾਥ ਦਿੱਤਾ?
ਹਾਂਜੀ, ਹਾਂ, ਉਹਨਾਂ ਸਾਰਾ ਸਾਨੂੰ ਸਮਰਥਨ ਦਿੱਤਾ ਹੈ ਔਰ ਲੀਡਰਾਂ ਵੀ ਸਮਰਥਨ ਦਿੱਤਾ।
ਕੋਈ ਆਇਆ ਤੁਹਾਡੇ ਨਾਲ?
ਲੀਡਰ ਵੀ ਕਹਿੰਦੇ ਕਿ ਤੁਹਾਡੀ ਜ਼ਮੀਨ ਕੋਈ ਨਹੀਂ ਲਏਗਾ, ਲੇਕਿਨ ਇਹ ਰੈਵਨਿਊ ਡਿਪਾਰਟਮੈਂਟ ਕਹਿੰਦਾ ਸਟੇਟ ਲੈਂਡ ਹੈ। ਅਸੀਂ ਕਹਿੰਦੇ ਕਿ ਸਟੇਟ ਲੈਂਡ, ਭਈ ਅਸੀਂ ਜਾਈਏ ਕਿੱਥੇ ਦੱਸ? ਸੰਤਾਲੀ ਤੋਂ ਪਹਿਲੇ ਰਹਿ ਰਹੇ ਆ, ਰਿਫਿਊਜੀ ਆਏ ਨੇ ਬਾਹਰ ਦੇ ਵਿੱਚ, ਉਹਨਾਂ ਨੂੰ ਤੁਸੀਂ ਹੱਕ ਦੇ ਦਿੱਤਾ। ਅਸੀਂ ਸੰਤਾਲੀ ਦੇ ਬੈਠੇ ਹਾਂ, ਸਾਨੂੰ ਮਹਾਰਾਜ ਹਰੀ ਸਿੰਘ ਦੀ ਜ਼ਮੀਨ ਹੈ, ਸ਼ੇਖ ਨੇ ਸਾਨੂੰ ਹੱਕ ਦਿੱਤਾ ਇਸ ਸਤਵੰਜਾ ਵਿੱਚ। ਉਹ ਸਤਵੰਜਾ ਚ ਐਲ ਬੀ ਛੇ ਦਾ ਕੱਟਤਾ, ਤੁਸੀਂ ਕਿਉਂ ਕੱਟਤਾ? ਸਾਨੂੰ ਪਤਾ ਵੀ ਨਹੀਂ ਲੱਗਾ, ਸਾਨੂੰ ਦੱਸਿਆ ਵੀ ਨਹੀਂ। ਸਾਡੀਆਂ ਗਰਦੌਰੀਆਂ ਕੱਟ ਛੱਡੀਆਂ। ਸਾਡੇ ਪਰਿਵਾਰ, ਛੋਟੇ ਛੋਟੇ ਲੋਕ ਨੇ, ਕਿੱਥੇ ਜਾਣਗੇ? ਅੱਜ ਤੇ ਪੁਲ ਹੈ, ਪੁਲ ਦੇ ਥੱਲੇ ਅਸੀਂ ਧਰਨਾ ਲਾ ਕੇ ਬਹਿ ਗਏ ਹਾਂ। ਕੱਲ੍ਹ ਉਹਨੂੰ ਜਦੋਂ ਨਵੀਂ ਸਰਕਾਰ ਆਈ, ਜਾਣੀ ਬੀਜੇਪੀ ਸਰਕਾਰ ਆਈ, ਸਿੱਧੀ ਕਹਿੰਦਾ ਬੀਜੇਪੀ ਸਰਕਾਰ ਆਈ, ਬੀਜੇਪੀ ਸਰਕਾਰ ਨੇ ਸਾਨੂੰ, ਬੀਜੇਪੀ ਸਰਕਾਰ ਨੇ ਪੁਲ ਦੇ ਥੱਲੇ ਵੀ ਨਹੀਂ ਬਹਿਣ ਦੇਣਾ। ਇਸ ਵਾਸਤੇ ਅਸੀਂ ਕਹਿੰਦੇ ਆ, ਆਪਣੇ ਬੜੇ ਬੜੇ ਅਫਸਰਾਂ ਨੂੰ ਕਹਿੰਦੇ ਆ, ਲੀਡਰਾਂ ਨੂੰ ਕਹਿੰਦੇ ਆ ਔਰ ਆਪਣੇ ਜਾਣੀ ਕਿ ਐਲਜੀ ਸਾਹਿਬ ਨੂੰ ਵੀ ਕਹਿੰਦੇ ਆ, ਗਵਰਨਰ ਨੂੰ, ਸਾਰਿਆਂ ਨੂੰ ਕਹਿੰਦੇ ਆ ਵੀ ਸਾਡੀ ਜ਼ਮੀਨ, ਸਾਡਾ ਹੱਕ ਦਿਓ, ਅਸੀਂ ਘਰ ਜਾਈਏ। ਨਹੀਂ ਤੇ ਸਾਡਾ ਗਿਆਨ ਚੰਦ ਸੀ, ਉਹ ਚਾਲੀ ਦਿਨ, ਅੜਤਾਲੀ ਦਿਨ ਸਾਡੇ ਧਰਨੇ ਤੇ ਬੈਠਿਆ, ਉਹਨੂੰ ਅਟੈਕ ਹੋ ਗਿਆ। ਅਗਰ ਸਾਡੇ ਚ ਕਿਸੇ ਨੂੰ ਅਟੈਕ ਹੁੰਦਾ।
ਇਸੇ ਇਸੇ ਜਗ੍ਹਾ ਤੇ ਉਹਨਾਂ ਨੂੰ ਕੀ ਹੋਇਆ?
ਹਾਂਜੀ ਹਾਂਜੀ, ਇਸੇ ਜਗ੍ਹਾ ਤੇ। ਉਹ ਉਹਦੇ ਥਾਣੇ ਦੇ ਵਿੱਚ, ਥਾਣੇ ਦਾ ਬੋਰਡ ਲਾਇਆ ਉਸ ਜ਼ਮੀਨ ਦੇ ਵਿੱਚ, ਅੜਤਾਲੀ ਦਿਨ ਧਰਨੇ ਤੇ ਬੈਠਾ।
ਕੀ ਨਾਮ ਹੈ ਉਹਨਾਂ ਦਾ?
ਗਿਆਨ ਚੰਦ। ਅੱਛਾ, ਅੜਤਾਲੀ ਦਿਨ ਧਰਨੇ ਤੇ ਬੈਠਾ, ਉਸ ਤੋਂ ਬਾਅਦ ਉਹਨੂੰ ਟੈਨਸ਼ਨ ਦੀ ਵਜ੍ਹਾ ਨਾਲ ਅਟੈਕ ਹੋ ਗਿਆ। ਅੱਜ ਨੂੰ ਸਾਡੇ ਕੋਲ ਕਿਸਾਨ ਨੂੰ ਕਿਸੇ ਨੂੰ ਕੁਝ ਹੁੰਦਾ, ਉਹਦੀ ਸਿਰਫ ਇੱਕ ਜ਼ਿੰਮੇਵਾਰ ਐਸਡੀਐਮ ਹੈ।
ਅੱਛਾ, ਮਤਲਬ ਉਸ ਬੰਦੇ ਦੀ ਮੌਤ ਹੋ ਚੁੱਕੀ ਹੈ, ਗਿਆਨ ਸਿੰਘ ਦੀ।
ਹਾਂ ਹਾਂਜੀ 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 ਜੀ ਜੀ ਹਾਂਜੀ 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 ਜੀ ਜੀ ਇਸ ਵਾਸਤੇ ਅੱਜ ਸਾਡੇ ਕੋਈ ਕਿਸਾਨ ਨੂੰ ਹੋਏਗਾ, ਕੋਈ ਗੱਲ ਹੋਏਗੀ, ਇਹ ਤਾਂ ਕਿਸਾਨ ਧੂੜ 'ਚ ਬੈਠੇ ਨੇ, ਕੋਈ ਪਰੇਸ਼ਾਨੀ ਹੈ, ਕੋਈ ਬਿਮਾਰ ਹੋ ਜਾਏਗਾ, ਲੇਕਿਨ ਕੁਝ ਹੋਏਗਾ, ਉਹ ਐਸਡੀਐਮ ਦੇ ਜ਼ਿੰਮੇਵਾਰ ਹੈ, ਉਹ ਤਹਿਸੀਲਦਾਰ ਜ਼ਿੰਮੇਵਾਰ ਹੈ।
ਉਹ ਉਹ ਇੱਥੇ ਬੈਠਣ ਦੇ ਕਾਰਨ ਹੀ ਹੋਈ ਹੈ ਤੁਹਾਨੂੰ ਇਹ ਇਹ ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸੇ ਵੀ ਕਿਸਾਨ ਨੂੰ ਵੀ ਕੁਝ ਵੀ ਅਗਰ ਹੁੰਦਾ ਹੈ ਤੇ ਉਸ ਦਾ ਐਸਡੀਐਮ ਜ਼ਿੰਮੇਵਾਰ ਹੈ। ਸਾਡੇ ਨਾਲ ਕੁਝ ਬਜ਼ੁਰਗ ਲੇਡੀਜ਼ ਵੀ ਖੜੀਆਂ ਨੇ, ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਹੈ ਤੁਹਾਡਾ?
ਰਾਣੀ ਦੇਵੀ।
ਰਾਣੀ ਜੀ, ਕੀ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਬੈਠੇ? ਕੋਈ ਆਇਆ, ਕੋਈ ਸਰਕਾਰੀ ਬੰਦਾ ਜਾਂ ਕੋਈ ਵੀ ਤੁਹਾਡੇ ਕੋਲ?
ਸਰਕਾਰੀ ਬੰਦਾ ਕੋਈ ਨਹੀਂ ਆਇਆ, ਨਾਇਬ ਤਹਿਸੀਲਦਾਰ ਆਇਆ ਸੀ ਤੇ ਪਟਵਾਰੀ ਆਏ ਸੀ ਪਹਿਲੇ।
ਹੂੰ
ਉਹ ਆਖੇ ਘਰ ਜਾਓ ਤੁਸ, ਕੋਈ ਨਹੀਂ ਤੁੰਦੀ ਜ਼ਮੀਨ ਸੀਂਦਾ। ਲੇਕਿਨ ਆਹ ਘਰ ਜੀ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਨਹੀਂ ਲੈਂਦਾ, ਤੋ ਰਾਹ ਬਾ ਕੌਣ ਲਿਆਦਾ ਤੁੰਦੀ ਜ਼ਮੀਨਾਂ।
ਹੁਣ ਕੀ ਕਹਿੰਦੇ, ਕੋਈ ਜ਼ਮੀਨ ਨਹੀਂ ਮਿਲਣੀ? ਅੱਛਾ
ਲੇਕਿਨ ਸਾਡੀ ਪੈਲੀ ਚ ਜ਼ਮੀਨ ਚ ਪੁਲਿਸ ਨੇ ਜ਼ਬਰਦਸਤੀ ਵੋਟ ਲਾਏ।
ਅੱਛਾ।
ਆਹੇ ਪੁਲਿਸ ਦੇ ਕੇ ਮਤਲਬ ਨੋਟਿਸ ਦਿੱਤੇ ਦੇ ਵੀ ਆਇਆ ਕਿ ਸਾਡੀ ਪੈਲੀ ਚ ਨਹੀਂ ਜਾਣਾ। ਸਾਡੀ ਪੈਲੀ ਐਲ ਪੀ ਸੀ ਸੱਤਰ ਕਨਾਲਾਂ ਸਾਡੇ ਦੁਆਲਾ ਆ, ਸੱਤਰ ਕਨਾਲਾਂ ਛੱਡੀਏ ਤੇ ਚਾਰ ਕਨਾਲਾਂ ਚ ਵੋਟ ਲਾਇਆ।
ਹੂੰ
ਉਹ
ਮਤਲਬ ਉਹ ਜਿਹੜੀ ਸੱਤਰ ਕਨਾਲ ਉਹ ਸਾਰੀ ਇਸੇ ਖਾਤੇ 'ਚ ਆਉਂਦੀ ਹੈ
ਹਾਂ, ਇੱਕੋ ਨੰਬਰ, ਇੱਕੋ ਸਭ ਕੁਛ ਇੱਕੋ ਸੇਮ ਹੈ।
ਤੇ ਸਿਰਫ ਤੁਹਾਡੀ ਪੈਲੀ 'ਚ ਬੋਰਡ ਲੱਗਿਆ। ਉਹ ਤੁਹਾਡੀ ਪੈਲੀ ਕਿੰਨੀ ਹੈ?
ਸਾਡੀ ਪੈਲੀ ਚ ਗਾ, ਸਾਡੀ ਪੈਲੀ ਚਾਰ ਕਨਾਲਾਂ, ਦੋ ਦੋ ਕਨਾਲਾਂ ਆਂਦੀ ਆ ਸਾਡੇ। ਉਹ ਦੇਖ ਭਾਈ, ਉਹ ਦੋ ਬ- ਦੋ ਭਰਾ ਨਾਲ ਤੇ ਦੋ ਦੋ ਕਨਾਲਾਂ ਆਂਦੀ ਹੈ ਤੇ ਤਿੰਨ ਮੇਰੇ ਬੱਚੇ ਨੇ, ਤਿੰਨ ਮੁੰਡੇ ਨੇ, ਦੋ ਦੂਸਰੇ, ਦਸ ਦਸ ਮਰਲੇ ਪੈਲੀ ਮੇਰੇ ਕੋਲ ਵੀ ਮੰਗਦੇ ਸੀ ਪ੍ਰਾਪਰਟੀ ਡੀਲਰ ਤੇ ਅਸੀਂ ਨਹੀਂ ਦਿੱਤੇ।
ਮਤਲਬ ਦੋ ਬੰਦੇ ਨੇ ਉਹਨਾਂ ਦੀ ਦੋ ਦੋ ਕਨਾਲ ਪੈਲੀ ਹੈ।
ਅਸੀਂ ਕਿ ਸਾਡੇ ਬੱਚੇ ਜ਼ਮੀਨ ਨਹੀਂ ਸਾਡੇ ਕੋਲ ਰਾਣੇ ਬ- ਮਕਾਨੇ ਜੋਗੀ ਤੇ ਅਸੀਂ ਨਹੀਂ ਵੇਚਣੀ ਵੀ ਐ। ਤੇ ਉਹ ਇਸ ਵਾਸਤੇ ਕਰੀਏ ਤੇ ਹੁਣ ਨਹੀਂ ਇਹ ਪੁਲਿਸ ਵਾਲੇ ਵੋਟ ਲਾਈ ਉਰੇ ਤੇ ਨਵੇਂ ਸ਼ਹਿਰ ਵਾਲਾ ਜਿਹੜਾ ਤੁਸੀਂ ਐਸਡੀਐਮ ਜਿਹੜੇ ਐਸਡੀਐਮ ਚ ਉਹ ਦੀ ਵੀ ਉਹਦੇ ਐਸਡੀਐਮ ਨਾ ਉਹ ਜਿਹੜਾ ਪੁਲਿਸ ਦਾ ਆ, ਡੀਐਸਪੀ ਨੇ, ਉਹਨੇ ਜ਼ਬਰਦਸਤੀ ਬੜੀਆਂ ਧਮਕੀਆਂ ਮਾਰੀਆਂ ਇਹ ਨਵੇਂ ਥਾਣੇ।
ਐਸਡੀਐਮ ਹੂੰ ਤਹਿਸੀਲਦਾਰ ਨੇ, ਐਸਡੀਐਮ ਡੀਐਸਪੀ। ਕਿਹਨੂੰ ਧਮਕੀ ਮਾਰੀ?
ਸਾਨੂੰ ਮਾਰੀ, ਅਸੀਂ ਦੋਏ ਹੱਥੇ ਜਿਹੜੇ ਵੋਟ ਲਾਣ ਆਏ ਨਾ, ਤੇ ਧੱਕੇ ਧੁੱਕੇ ਮਾਰੇ ਉਹਨੇ ਮਿਗੀ, ਧੱਕੇ ਧੁੱਕੇ ਮਾਰੀ, ਆਖਿਆ ਕੋਈ ਨਹੀਂ।
ਇਹ ਲੇਡੀ ਪੁਲਿਸ ਸੀ ਜਾਂ?
ਆ, ਲੇਡੀ ਪੁਲਿਸ ਨੇ ਫੜੀ ਰੱਖਿਆ ਮਿਗੀ। ਮੈਂ ਵੋਟ ਨਹੀਂ ਲਾਉਂਦਾ, ਮੈਂ ਸਾਡੀ ਐਲਪੀਸੀ ਇੰਤਕਾਲ ਹੈ, ਇਹ ਨੰਬਰ। ਜੇ ਇੱਕ ਸਰਕਾਰ ਆਖਦੀ ਹੈ ਭਾਈ ਇਹ ਰੂਲ ਨਹੀਂ ਚੇਂਜ ਹੋ ਸਕਦਾ, ਪਰ ਸਾਡੀ ਪੈਲੀ ਦਾ ਇੰਨਾ ਰੂਲ ਕੱਲੇ ਚੇਂਜ ਹੋਇਆ? ਐਲਪੀਸੀ ਸੇ ਦੋ ਹਜ਼ਾਰ ਅੱਠ ਦੀ ਸਾਡੀ ਚੜੀ ਦੀ ਹੈ ਤੇ ਜੋ ਦੋ ਹਜ਼ਾਰ ਅਠਾਰਾਂ ਚ ਕੱਲੀ ਕੱਟੀ ਵਾ ਮੁਆਵਜ਼ਾ ਨਹੀਂ ਦੇਣੇ ਪੈਂਦਾ ਸੀ। ਉਹ ਤੇ ਗਵਰਨਮੈਂਟ ਨਾ ਐਸਡੀਐਮ ਤੇ ਤੇ ਤਹਿਸੀਲਦਾਰਾਂ ਨੇ ਦੇਖਣਾ ਚਾਹੀਦਾ ਨਾ ਭਾਈ, ਉਹਨੇ ਪੁੱਛੋ ਨਾ ਨਾਇਬ ਤਹਿਸੀਲ ਜਿਹੜੇ ਵ- ਉਸ ਮੌਕੇ ਜਿਹੜੇ ਸੇ ਜੋ ਹੁੰਦੇ ਰੋਡ ਬਣਾਇਆ ਤਾਂ ਫੇਰ ਅਸੀਂ ਤੇ
ਤੋ ਇਹ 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 ਤੁਸੀਂ ਦੇਖ ਰਹੇ ਹੋ ਕਿ ਤਿੰਨ ਸੌ ਸੱਤਰ ਟੁੱਟਣ ਤੋਂ ਬਾਅਦ ਜਿਹੜਾ ਹੈ ਇਹ ਕਿਸਾਨ ਇਸ ਵੇਲੇ ਸੜਕਾਂ ਤੇ ਨੇ ਔਰ ਇਹ ਅ, ਜੋ ਇਸ ਵੇਲੇ ਪਰੇਸ਼ਾਨ ਨੇ ਔਰ ਇਹਨਾਂ ਦੇ ਨਾਲ ਬਹੁਤ ਹੀ ਮਾੜਾ, ਜਿਵੇਂ ਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਹੋ ਰਿਹਾ ਹੈ। ਔਰ ਇੱਕ ਸੌ ਚਾਰ ਦਿਨ ਤੋਂ ਇਹ ਇਸੇ ਜਗ੍ਹਾ ਤੇ, ਇਸ ਪੁਲ ਦੇ ਥੱਲੇ ਧਰਨੇ ਤੇ ਬੈਠੇ ਨੇ। ਸਾਡੇ ਨਾਲ ਹੋਰ ਵੀ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅ, ਮੁਹੰਮਦ ਆਰਿਫ, ਸਟੇਟ ਭਾਰਤ ਸਟੇਟ ਪ੍ਰੈਜ਼ੀਡੈਂਟ, ਭਾਰਤ ਕਿਸਾਨ ਯੂਨੀਅਨ।
ਲਾਈਟ ਥੋੜੀ ਥੱਲੇ।
ਜਿਹੜੀ ਸਾਡੀ ਭਾਰਤ ਕਿਸਾਨ ਯੂਨੀਅਨ ਹੈ, ਉਹ ਲਗਾਤਾਰ ਇੱਕ ਸੌ ਚਾਰ ਦਿਨਾਂ ਤੋਂ ਇੱਥੇ ਹੜਤਾਲ ਤੇ ਧਰਨੇ ਤੇ ਬੈਠੇ ਦੇ ਨੇ। ਅਸੀਂ ਇਹਨਾਂ ਦਾ ਸ- ਅ, ਸਾਥ ਦੇ ਰਹੇ ਹਾਂ ਔਰ ਅੱਜ ਜਿਹੜਾ ਸਾਡਾ ਮੋਮਬੱਤੀਆਂ ਜਗਾ ਕੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਜੰਮੂ ਕਸ਼ਮੀਰ ਸਰਕਾਰ ਨੂੰ ਇੱਕ ਰੋਸ਼ਨੀ ਦੇ ਰਹੇ ਹਾਂ ਕਿ ਜਿਹੜੇ ਤੁਸੀਂ ਅੰਧੇਰੇ ਦੇ ਵਿੱਚ ਬੈਠ ਕੇ ਕਾਨੂੰਨ ਪਾਸ ਕਰ ਰਹੇ ਹੋ, ਉਹ ਇਹ ਨਹੀਂ ਚੱਲਣਗੇ ਜੰਮੂ ਦੇ ਵਿੱਚ। ਚਾਹੇ ਤੁਸੀਂ ਤਿੰਨ ਸੌ ਸੱਤਰ ਤੋੜੋ, ਚਾਹੇ ਪਾਰ ਪਾਸ ਕਰੋ, ਲੇਕਿਨ ਅਸੀਂ ਸਾਡਾ ਜਿਹੜੇ ਗਰੀਬ ਗੁਰਬਾ ਕਿਸਾਨ ਲੋਕ ਨਾ, ਇਹ ਮਹਾਰਾਜਾ ਦੁਆਰਾ ਵਸਾਏ ਦੇ ਕਿਸਾਨ ਨਾ, ਇੱਥੇ ਬਾਹਰ ਦੇ ਮੁਲਕਾਂ ਵਿੱਚੋਂ ਜਾਂ ਬਾਹਰ ਦੇ ਇਲਾਕੇ ਵਿੱਚੋਂ ਆਏ ਦੇ ਰਿਫਿਊਜੀਆਂ ਨੂੰ ਅਗਰ ਜ਼ਮੀਨਾਂ ਔਰ ਹੱਕ ਦਿੱਤੇ ਜਾਂਦੇ ਨੇ ਔਰ ਬਾਹਰ ਦੇ ਮੁਲਕਾਂ ਨੂੰ, ਮੁਲਕਾਂ ਦੇ ਵਿੱਚ ਅਗਰ ਗ੍ਰੀਨ ਕਾਰਡ ਮਿਲ ਸਕਦਾ ਪੰਜ ਸਾਲ ਬਾਅਦ, ਇਹ ਤੇ ਮਾਲਕ ਸੀ ਰਾਜਾ ਨੇ, ਮ- ਇਹਨਾਂ ਮਹਾਰਾਜਾ ਨੇ ਇਹਨਾਂ ਨੂੰ ਮਾਲਕ ਦੇ, ਅ, ਦਰਜਾ ਦਿੱਤਾ ਸੀ। ਲੇਕਿਨ ਬੜੀ ਬੇਸ਼ਰਮੀ ਔਰ ਅਫਸੋਸ ਦੀ ਗੱਲ ਹੈ ਕਿ ਅੱਜ ਇੱਕ ਸੌ ਚਾਰ ਦਿਨ ਤੋਂ ਅ, ਸਾਡੇ ਕਿਸਾਨ ਔਰ ਗਰੀਬ ਲੋਕ ਇੱਥੇ ਬੈਠੇ ਨਾ। ਤੁਸੀਂ ਦੇਖ ਸਕਦੇ ਹੋ, ਇੱਥੇ ਸਾਡੀ ਔਰਤਾਂ, ਬੀਬੀਆਂ ਵਗੈਰਾ, ਜਿਹੜੇ ਬੱਚੇ ਵੀ ਹਨ ਇਹਨਾਂ ਦੇ, ਛੋਟੇ ਛੋਟੇ ਬੱਚੇ ਵੀ ਹੈ ਇਹਨਾਂ ਦੇ।
ਹੁਣ ਆਖਰ 'ਚ ਤੇ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹੀ ਹੈ ਕਿ ਇਹਨਾਂ ਨੂੰ ਜਿਹੜੀ ਜ਼ਮੀਨ ਆ, ਉਹ ਵਾਪਸ ਰਿਟਰਨ ਦੇ ਵਿੱਚ ਵਾਪਸ ਦਿੱਤੀ ਜਾਏ, ਕਿ ਅ, ਦੁਬਾਰਾ ਇੱਥੇ ਆ ਕੇ ਸਾਡੀ ਜਿਹੜਾ ਪ੍ਰਸ਼ਾਸਨ ਹੈ, ਉਹ ਦਖਲ ਅੰਦਾਜ਼ੀ ਨਹੀਂ ਕਰੇਗਾ। ਸਾਡੀ ਇਹੋ ਮੰਗ ਹੈ, ਅਸੀਂ ਤਦੋਂ ਉੱਠਾਂਗੇ। ਔਰ ਸਾਡਾ ਇੱਥੇ ਇੱਕ ਸ਼- ਕਿਸਾਨ ਹੈ ਜਿਹੜਾ, ਉਹ ਸ਼ਹੀਦ ਹੋ ਚੁੱਕਿਆ ਇਸ ਅੰਦੋਲਨ ਦੇ ਵਿੱਚ। ਉਹਦੀ ਯਾਦ ਦੇ ਵਿੱਚ ਵੀ ਅਸੀਂ ਇਹ ਮੋਮਬੱਤੀਆਂ ਜਲਾ ਰਹੇ ਹਾਂ ਤੇ ਬੜਾ ਦੁੱਖ ਔਰ ਅਫਸੋਸ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਕਿ ਚੁਤਾਲੀ ਟੈਂਪਰੇਚਰ ਤੇ ਟੈਂਪਰੇਚਰ ਤੇ ਗਰਮੀ ਦੇ ਦੌਰਾਨ ਵੀ ਇੱਥੇ ਸਾਡੇ ਕਿਸਾਨ ਬਜ਼ੁਰਗ ਬੈਠੇ ਦੇ। ਤੁਸੀਂ ਗੱਲਬਾਤ ਕੀਤੀ, ਅਗਰ ਕੱਲ ਨੂੰ ਇਹਨਾਂ ਵਿੱਚੋਂ ਕਿਸੇ ਨੂੰ ਕੁਝ ਹੋ ਜਾਂਦਾ, ਬਿਮਾਰ ਹੋ ਜਾਂਦਾ ਜਾਂ ਕੁਝ ਵੀ ਹੁੰਦਾ, ਉਹਦਾ ਜਿਹੜਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੈ, ਸਰਕਾਰ ਰਹੇਗੀ ਔਰ ਉਹਨਾਂ ਨੂੰ ਉਹਦਾ ਮੁਆਵਜ਼ਾ ਦੇਣਾ ਪਏਗਾ। ਔਰ ਅਸੀਂ ਇਹ ਵੀ ਮੰਗ ਕਰਨੇ ਆ ਕੇਂਦਰ ਸਰਕਾਰ ਨੂੰ, ਜਿਹੜਾ ਸਾਡਾ ਸ਼ਹੀਦ ਕਿਸਾਨ ਸ਼ਹੀਦ ਹੋਇਆ, ਉਹਨੂੰ ਮੁਆਵਜ਼ਾ ਦਿੱਤਾ ਜਾਏ।
ਔਰ ਤੁਸੀਂ, ਮੈਂ ਦੇਖ ਰਿਹਾ ਕਿ ਪਿੱਛੇ ਬੀ ਆਰ ਅੰਬੇਡਕਰ ਜੀ ਦਾ ਵੀ ਫੋਟੋ ਲੱਗਿਆ ਹੋਇਆ ਹੈ, ਇਨਕਲਾਬ ਜਿੰਦਾਬਾਦ ਦੇ ਨਾਰੇ ਵੀ ਲਿਖੇ ਹੋਏ ਨੇ ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਮੈਂ ਦੇਖੀ ਹੈ ਕਿ ਉਹਦੇ ਨਾਲ ਹੀ ਕਾਲੀਆਂ ਝੰਡੀਆਂ ਲਗਾਈਆਂ। ਕਾਲੀਆਂ ਝੰਡੀਆਂ ਕਿਸ ਕਰਕੇ ਲਗਾਈਆਂ?
ਕਾਲੀਆਂ ਝੰਡੀਆਂ ਇਸ ਵਾਸਤੇ ਲਗਾਈਆਂ ਕਿ ਗਵਰਨਮੈਂਟ ਜਿਹੜਾ ਕਾਲਾ ਕਾਨੂੰਨ ਆ ਸਾਡੇ ਤੇ ਨਹੀਂ ਲਾਗੂ ਕੀਤਾ ਜਾਏ, ਕਿਉਂਕਿ ਅਸੀਂ ਯਾਨੀ ਤੋਂ ਰਹਿਣ ਵਾਲੇ ਆ, ਅਸੀਂ ਬਾਹਰ ਦੇ ਨਹੀਂ, ਐਸਾ ਕੋਈ ਨਹੀਂ। ਸਾਡੇ ਤੇ ਕਾ- ਕਾਲਾ ਕਾਨੂੰਨ ਕਿਉਂ ਲਾਗੂ ਕੀਤਾ ਗਿਆ? ਇਹ ਕਾਲਾ ਕਾਨੂੰਨ ਹੀ ਹੋ ਗਿਆ ਕਿ ਸੌ ਸਾਲ ਤੋਂ ਇੱਥੇ ਰਹਿ ਰਹੇ ਆ, ਅੱਜ ਸਾਨੂੰ ਬੇਦਖਲ ਕਰਕੇ ਕਹਿੰਦੇ ਕਿ ਘਰੋਂ ਬਾਹਰ ਜਾਓ। ਅਗਰ ਮ- ਕੈਨੇਡਾ 'ਚ ਜਾਂਦੇ, ਪੰਜ ਸਾਲ ਦੇ ਵਿੱਚ ਗ੍ਰੀਨ ਕਾਰਡ ਵੀ ਦਿੱਤਾ ਜਾਂਦਾ, ਉਹ ਮਾਲਕ ਬਣ ਗਿਆ, ਤੋਂ ਬਸਿੰਦਾ ਬਣ ਗਿਆ। ਸਾਡੀਆਂ ਚਾਰ ਪੀੜ੍ਹੀਆਂ ਇੱਥੇ ਹੋ ਗਈਆਂ, ਅੱਜ ਸਾਨੂੰ ਕਹਿੰਦੇ ਨੇ ਕਿ ਇਹ ਸਟੇਟ ਲੈਂਡ ਹੈ। ਇਹ ਕਾਲਾ ਕਾਨੂੰਨ ਹੀ ਸਾਡੇ ਤੇ ਲਾਗੂ ਕੀਤਾ ਜਾ ਰਿਹਾ, ਹੋਰ ਕੀ ਕੀਤਾ ਜਾ ਰਿਹਾ?
ਤੋ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਕਾਲਾ ਕਾਨੂੰਨ ਲਾਗੂ ਹੋ ਰਿਹਾ ਹੈ। ਕਿਤੇ ਬਾਹਰਲੀ ਕੰਟਰੀ ਦੇ ਵਿੱਚ ਚਲੇ ਜਾਓ ਤੇ ਕੁਝ ਹੀ ਸਾਲਾਂ ਦੇ ਵਿੱਚ ਉੱਥੇ ਦੀ ਪੀਆਰ ਜਾਂ ਸਿਟੀਜ਼ਨਸ਼ਿਪ ਮਿਲ ਜਾਂਦੀ ਹੈ। ਅਹ ਕੀ ਨਾਮ ਹੈ ਤੁਹਾਡਾ?
ਗੁਰਜੀਤ।
ਅੱਜ ਕੀ ਇੱਥੇ ਤੁਸੀਂ ਵੀ ਖੜੇ ਹੋ ਕੈਂਡਲ ਫੜ ਕੇ, ਕੀ ਮੰਗਣਾ ਚਾਹੁੰਦੇ ਹੋ ਸਰਕਾਰ ਦੇ ਕੋਲੋਂ? ਕੀ ਮੰਗ ਹੈ ਤੁਹਾਡੀ?
ਸਾਡੀ ਵੀ ਇਹੋ ਮੰਗ ਹੈ ਕਿ ਇਹਨਾਂ ਨੂੰ ਜ਼ਮੀਨਾਂ ਦਿੱਤਾ ਜਾਣ ਵਾਪਸ।
ਤੁਹਾਡੀ ਆਪਣੀ ਜ਼ਮੀਨ ਹੈ ਜਾਂ ਤੁਸੀਂ ਵੈਸੇ ਆਏ ਹੋ ਇੱਥੇ?
ਮੈਂ ਇਹਨਾਂ ਦੇ ਮੁਹੱਲੇਦਾਰ ਹਾਂ ਇਹਨਾਂ ਦੇ।
ਇਹਨਾਂ ਦੇ ਮਹੱਲੇ ਵਾਲੇ ਹੋ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੰਗੀਤਾ ਭਗਤ ਹੈ, ਮੈਂ ਬਨ ਸੁਲਤਾਨ ਤੋਂ ਨਾਇਬ ਸਰਪੰਚ ਹਾਂ ਤੇ ਅੱਜ ਇੱਕ ਸੌ ਚਾਰ ਦਿਨ ਤੋਂ ਤੇ ਕਿਸ ਗਰੀਬ ਕਿਸਾਨ ਵਿਚਾਰੇ ਧਰਨੇ ਤੇ ਬੈਠੇ ਦੇ ਆ, ਅਸੀਂ ਵੀ ਇਹਦੇ ਨਾਲ ਹੀ ਬੈਠੇ ਦੇ ਹਾਂ ਤੇ ਲੇਕਿਨ ਇੱਕ ਸੌ ਚਾਰ ਦਿਨ ਤੋਂ ਕਿਸਾਨਾਂ ਦੇ ਵਿਚਾਰੇ ਦ- ਇੰਨਾ ਗਰਮੀ ਦਾ ਟੈਂਪਰੇਚਰ ਹੀ, ਤਾਂ ਵੀ ਵਿਚਾਰੇ ਇੱਥੇ ਇੱਕ ਕਿਸਾਨ ਦੀ ਵਿਚਾਰੇ ਦੀ ਜਾਨ ਵੀ ਚਲੇ ਗਈ ਇੱਥੇ। ਸਾਡੀ ਸਰਕਾਰ ਅੱਗੇ ਇਹੋ ਮੰਗ ਹੈ ਕਿ ਇਹਨਾਂ ਨੂੰ ਆਪਣਾ ਹੱਕ ਦਿੱਤਾ ਜਾਏ ਜਲਦੀ ਤੋਂ ਜਲਦੀ।
ਤੋ ਜਿਹਨੇ ਜਿਸ ਕਿਸਾਨ ਦੀ ਇੱਥੇ ਅ, ਸੁਣਨ ਚ ਆਇਆ ਕਿ ਹਾਰਟ ਅਟੈਕ ਜਾਂ ਕੁਝ ਹੋ ਕੇ ਅ, ਉਹਨਾਂ ਦੀ ਮੌਤ ਹੋ ਗਈ ਹੈ, ਉਹਨਾਂ ਦੇ ਅ, ਬਾਰੇ ਚ ਤੁਸੀਂ ਪ੍ਰਸ਼ਾਸਨ ਨੂੰ ਅ, ਅਗਾਹ ਕੀਤਾ ਹੈ, ਦੱਸਿਆ ਵੀ ਹੈ ਕਿ ਨਹੀਂ?
ਹਾਂਜੀ। ਹਾਂਜੀ ਸਰ, ਦੱਸਿਆ, ਬਹੁਤ ਬੜੀ ਵਾਰ ਦੱਸਿਆ, ਪਰ ਨਹੀਂ ਸਰਕਾਰ ਨੂੰ ਕੋਈ ਇਸ ਦਾ ਫਰਕ ਨਹੀਂ ਪੈਂਦਾ ਹੈ।
ਤੁਸੀਂ ਨਾਇਬ ਸਰਪੰਚ ਹੋ ਤੇ ਇਸ ਤੋਂ ਪਹਿਲਾਂ ਮੈਂ ਆਇਆ ਸੀ, ਕਾਫੀ ਵਾਰੀ ਇੱਥੇ ਆਇਆ, ਪਰ ਤੁਸੀਂ ਮਿਲੇ ਨਹੀਂ।
ਹਾਂਜੀ ਹਾਂਜੀ ਮੈਂ ਆਂਦੀ ਆ, ਪਰ ਵਿੱਚ ਬਿਮਾਰ ਰਹੀ, ਮੇਰੀ ਸਿਹਤ ਖਰਾਬ ਰਹੀ, ਹਾਂ, ਇਸ ਕਾਰਨ। ਤੋ ਇਹ ਕਿ ਸਰ, ਜਿਹੜੇ ਦਲਿਤ ਪਰਿਵਾਰਾਂ ਨਾਲ, ਇਹਦੇ ਨਾਲ ਹੀ ਸਰਕਾਰ ਕਿਉਂ ਧੱਕਾ ਕਰਦੀ ਹੈ ਹਰ ਵਾਰੀ? ਬਾਕੀ
ਬਹੁਤ ਵੱਡਾ ਸਵਾਲ ਕੀਤਾ ਹੈ ਕਿ ਦਲਿਤ ਪਰਿਵਾਰਾਂ ਦੇ ਨਾਲ ਹੀ ਕਿਉਂ ਧੱਕਾ ਕੀਤਾ ਜਾਂਦਾ ਹੈ। ਐਸਾ ਤੁਸੀਂ ਕਿਉਂ ਸੋਚਦੇ ਹੋ ਕਿ ਦਲਿਤ
ਨਹੀਂ ਸਰ, ਇਹ ਅਸੀਂ ਐਸਾ ਸੋਚਨੇ ਹਾਂ ਕਿ ਐਸਾ ਹੁੰਦਾ ਸਾਡੇ ਨਾਲ, ਅਸੀਂ ਤਾਂ ਸੋਚਨੇ ਆ ਹਰ ਵਾਰ ਦਲਿਤ ਪਰਿਵਾਰਾਂ ਨਾਲ ਹੀ ਹੁੰਦਾ ਹੈ, ਹੋਰ ਵੀ ਤਾਂ ਸਾਰੇ ਆਣ, ਉਹਦੇ ਨਾਲ ਕਿਉਂ ਨਹੀਂ ਹੁੰਦਾ ਹੈ? ਇੰਦੀਆਂ ਜ਼ਮੀਨਾਂ ਕਿਉਂ ਲਿੱਤੀਆਂ ਜਾ ਰਹੀਆਂ ਨੇ? ਬਾਕੀ ਵਾਲਿਆਂ ਦੇ ਵੀ ਤੇ ਲੈਣ ਨਾ।
ਬਹੁਤ ਵੱਡੀ ਗੱਲ ਇੱਕ ਹੋਰ ਭੈਣ ਜੀ ਨੇ ਕਹਿ ਦਿੱਤੀ ਹੈ ਕਿ ਅ, ਇੱਥੇ ਦੇ ਨਾਇਬ ਸਰਪੰਚ ਰਹੇ ਦੇ ਨੇ, ਅ, ਇਹਨਾਂ ਨੇ ਕਿਹਾ ਕਿ ਦਲਿਤ ਪਰਿਵਾਰਾਂ ਨੂੰ ਜ਼ਿਆਦਾ ਤੰਗ ਕੀਤਾ ਜਾਂਦਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਇੱਕ ਸੌ ਚਾਰ ਦਿਨਾਂ ਤੋਂ ਇਹ ਸਾਰੇ ਕਿਸਾਨ ਜਿਹੜੇ ਨੇ, ਖਾਸ ਕਰਕੇ ਵਿੱਚ ਬਜ਼ੁਰਗ ਭੈਣਾਂ, ਮਾਤਾਵਾਂ ਔਰ ਕਈ ਵਾਰੀ ਤਾਂ ਇਹਨਾਂ ਦੇ ਝੋਲੀਆਂ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਹੁੰਦੇ ਨੇ ਤੇ ਇੱਥੇ ਪਹੁੰਚੇ ਹੁੰਦੇ ਨੇ ਤੇ ਸਰਕਾਰ ਜਿਹੜੀ ਹੈ, ਇਹਨਾਂ ਦੇ ਕਹਿਣ ਮੁਤਾਬਕ ਕਿ ਉਹਦੇ ਅ, ਕੰਨ ਦੇ ਉੱਤੇ ਜੂੰ ਤੱਕ ਨਹੀਂ ਰੈਂਗ ਰੈਂਗ ਰਹੀ। ਤੋ ਉਮੀਦ ਕਰਦੇ ਹਾਂ ਕਿ ਸਰਕਾਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਹਨ ਉਹਨਾਂ ਦੇ ਉੱਤੇ ਸੰਗਿਆਨ ਲਏਗੀ ਔਰ ਇਹਨਾਂ ਦੀ ਜਿਹੜੀ ਬਣਦੇ ਹੱਕ ਨੇ ਉਹ ਇਹਨਾਂ ਨੂੰ ਦਵਾਏਗੀ, ਕਿਉਂਕਿ ਪਿਛਲੇ ਇੱਕ ਸੌ ਚਾਰ ਦਿਨਾਂ ਤੋਂ ਬਹੁਤ, ਇੱਕ ਸੌ ਚਾਰ ਦਿਨ ਬਹੁਤ ਹੁੰਦੇ ਨੇ, ਮਹੀਨਿਆਂ ਦੇ ਵਿੱਚ ਗਿਣੇ ਜਾ ਸਕਦੇ ਨੇ ਹੁਣ ਤਾਂ ਇਹ। ਫਿਰ ਵੀ ਸਰਕਾਰ ਦਾ ਕੋਈ ਵੀ ਕਰਿੰਦਾ, ਕੋਈ ਵੀ ਬੰਦਾ ਇਹਨਾਂ ਦੇ ਕੋਲ ਨਹੀਂ ਆਇਆ। ਸਿਰਫ ਤੇ ਸਿਰਫ ਨਾਇਬ ਤਹਿਸੀਲਦਾਰ ਇੱਥੇ ਪਹੁੰਚਿਆ ਸੀ। ਇਹਨਾਂ ਦੇ ਕਹਿਣ ਮੁਤਾਬਕ ਉਹਨੇ ਕਿਹਾ ਕਿ ਤੁਹਾਡੀ ਜ਼ਮੀਨਾਂ ਨੂੰ ਕੋਈ ਨਹੀਂ ਛੇੜੇਗਾ, ਲੇਕਿਨ ਇਹਨਾਂ ਦੇ ਜਿਸ ਤਰ੍ਹਾਂ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨੇ ਉੱਥੇ ਆਪਣੇ ਬੋਰਡ ਲਗਾ ਦਿੱਤੇ ਸੀ, ਜਿਹਦੀ ਕਰਕੇ ਇਹਨਾਂ ਨੂੰ ਲੱਗਿਆ ਕਿ ਇਹਨਾਂ ਦੀਆਂ ਜ਼ਮੀਨਾਂ ਇਹਨਾਂ ਦੇ ਹੱਥੋਂ ਜਾ ਰਹੀਆਂ ਨੇ, ਜਿਸ ਦੀ ਕਰਕੇ ਇਹ ਪਿਛਲੇ ਇੱਕ ਸੌ ਚਾਰ ਦਿਨਾਂ ਤੋਂ ਇੱਥੇ ਧਰਨੇ ਤੇ ਬੈਠੇ ਹੋਏ ਹਨ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਦੱਬ ਕੇ ਸ਼ੇਅਰ ਕਰ ਦਿਓ ਇਸ ਪੋਸਟ ਨੂੰ ਤਾਂ ਜੋ ਇਹਨਾਂ ਦੀ ਜਿਹੜੀ ਆਵਾਜ਼ ਹੈ ਉਹ ਪ੍ਰਸ਼ਾਸਨ ਤੱਕ ਪਹੁੰਚ ਸਕੇ। ਧੰਨਵਾਦ ਜੀ।